ਇਸ ਵਕਤ ਆਪਾਂ ਖਨੌਰੀ ਮੋਰਚੇ 'ਚ ਖੜ੍ਹੇ ਹਾਂ। ਖਨੌਰੀ ਮੋਰਚੇ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ 54ਵਾਂ ਦਿਨ ਹੋ ਗਏ ਮਰਨ ਵਰਤ 'ਤੇ ਬੈਠੇ ਨੂੰ, ਉਸ ਦੀ ਜਿਹੜੀ 2 ਦਿਨਾਂ ਦੀ ਜਿਹੜੀ ਪੋਜੀਸ਼ਨ ਹੈ, ਸਿਹਤ ਵਿਗੜਨੀ ਸ਼ੁਰੂ ਹੋਈ ਹੈ। ਜਿਹੜੇ ਖਾਸ ਕਰਕੇ ਸਾਡੇ ਅਧਿਕਾਰੀ ਆਏ ਆ ਕੇਂਦਰ ਵੱਲੋਂ, ਅੱਜ ਟੀਮ ਵੀ ਆਈ, ਉਹਨੂੰ ਲਿਆਉਣ ਵਾਸਤੇ ਖਾਸ ਕਰਕੇ ਸਾਡੀ ਏਬੀ ਦੀ ਟੀਮ ਹੈ ਜਿਹੜੀ ਆਈਬੀ, ਉਹ ਟੀਮ ਆਈ। ਉਹਦੇ ਵਿੱਚ ਜਿਹੜੇ ਆਪਣੇ ਪੂਰੇ ਪੰਜਾਬ ਦੇਖ ਰਹੇ, ਹਰਿਆਣਾ, ਹਿਮਾਚਲ, ਸਾਰਾ ਜਿਹੜਾ ਕੇਂਦਰ ਨਾਲ ਸੰਬੰਧਿਤ ਸਟੇਟਾਂ ਦੇਖ ਰਹੇ ਆ, ਉਹਨਾਂ ਨੇ ਜਿਹੜਾ ਇਹਦੇ ਵਿੱਚ ਰੋਲ ਨਿਭਾਇਆ। ਜਦੋਂ ਕੱਲ੍ਹ ਡੱਲੇਵਾਲ ਸਾਹਿਬ ਦੀ ਉਹਨਾਂ ਨੇ ਸਿਹਤ ਦੇਖੀ, ਉਹਨਾਂ ਨੂੰ ਲੱਗਿਆ ਕਿ ਸਾਨੂੰ 2-4 ਦਿਨ ਪਹਿਲਾਂ ਆਉਣਾ ਚਾਹੀਦਾ ਸੀਗਾ, ਪਰ ਉਹਨਾਂ ਨੇ ਬਾਹਰ ਜਾ ਕੇ ਜਦੋਂ ਫੋਨ ਕੀਤਾ, ਉਹਨਾਂ ਨੂੰ ਫੋਨ ਇਹੀ ਕੀਤਾ ਵੀ ਛੇਤੀ ਆਪਾਂ ਨੂੰ ਟੀਮ ਨੂੰ ਆਉਣਾ ਚਾਹੀਦਾ। ਅੱਜ ਉਹ ਇਸ ਲਿਆਉਣ 'ਚ ਕਾਮਯਾਬ ਹੋਏ। ਮੈਂ ਤਾਂ ਉਹਨਾਂ ਨੂੰ ਇਹੀ ਇੱਥੋਂ ਤੱਕ ਧੰਨਵਾਦ ਕਰੂੰਗਾ, ਜੇ ਕਿਤੇ 5-7 ਦਿਨ ਜਿਹੜਾ ਪਹਿਲਾਂ ਮੀਟਿੰਗਾਂ ਕਰਦੇ, ਉਹਨਾਂ ਨੂੰ ਪਹਿਲਾਂ ਡੱਲੇਵਾਲ ਸਾਹਿਬ ਕੋਲੇ ਲੈ ਕੇ ਆਉਂਦੇ ਤਾਂ ਉਹਨਾਂ ਨੂੰ ਸਿਹਤ ਦੇਖ ਕੇ ਹੋ ਸਕਦਾ ਇਦੋਂ ਵੀ 5-7 ਦਿਨ ਪਹਿਲਾਂ ਨਿਬੜ ਜਾਂਦਾ। ਇਸ ਕਰਕੇ ਜਿਹੜੇ ਉਹ ਅੱਜ ਇੱਥੇ ਆਏ ਆ। ਹਾਂ, ਪੂਰੀ ਟੀਮ ਦਾ, ਕੇਂਦਰ ਦਾ, ਸਾਰਿਆਂ ਦਾ। ਇਸ ਵਕਤ ਆਪਾਂ ਖਨੌਰੀ ਮੋਰਚੇ 'ਚ ਖੜ੍ਹੇ ਹਾਂ। ਖਨੌਰੀ ਮੋਰਚੇ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ 54ਵਾਂ ਦਿਨ ਹੋ ਗਏ ਮਰਨ ਵਰਤ 'ਤੇ ਬੈਠੇ ਨੂੰ, ਉਸ ਦੀ ਜਿਹੜੀ 2 ਦਿਨਾਂ ਦੀ ਜਿਹੜੀ ਪੋਜੀਸ਼ਨ ਹੈ, ਸਿਹਤ ਵਿਗੜਨੀ ਸ਼ੁਰੂ ਹੋਈ ਹੈ। ਜਿਹੜੇ ਖਾਸ ਕਰਕੇ ਸਾਡੇ ਅਧਿਕਾਰੀ ਆਏ ਆ ਕੇਂਦਰ ਵੱਲੋਂ, ਅੱਜ ਟੀਮ ਵੀ ਆਈ, ਉਹਨੂੰ ਲਿਆਉਣ ਵਾਸਤੇ ਖਾਸ ਕਰਕੇ ਸਾਡੀ ਏਬੀ ਦੀ ਟੀਮ ਹੈ ਜਿਹੜੀ ਆਈਬੀ, ਉਹ ਟੀਮ ਆਈ। ਉਹਦੇ ਵਿੱਚ ਜਿਹੜੇ ਆਪਣੇ ਪੂਰੇ ਪੰਜਾਬ ਦੇਖ ਰਹੇ, ਹਰਿਆਣਾ, ਹਿਮਾਚਲ, ਸਾਰਾ ਜਿਹੜਾ ਕੇਂਦਰ ਨਾਲ ਸੰਬੰਧਿਤ ਸਟੇਟਾਂ ਦੇਖ ਰਹੇ ਆ, ਉਹਨਾਂ ਨੇ ਜਿਹੜਾ ਇਹਦੇ ਵਿੱਚ ਰੋਲ ਨਿਭਾਇਆ। ਜਦੋਂ ਕੱਲ੍ਹ ਡੱਲੇਵਾਲ ਸਾਹਿਬ ਦੀ ਉਹਨਾਂ ਨੇ ਸਿਹਤ ਦੇਖੀ, ਉਹਨਾਂ ਨੂੰ ਲੱਗਿਆ ਕਿ ਸਾਨੂੰ 2-4 ਦਿਨ ਪਹਿਲਾਂ ਆਉਣਾ ਚਾਹੀਦਾ ਸੀਗਾ, ਪਰ ਉਹਨਾਂ ਨੇ ਬਾਹਰ ਜਾ ਕੇ ਜਦੋਂ ਫੋਨ ਕੀਤਾ, ਉਹਨਾਂ ਨੂੰ ਫੋਨ ਇਹੀ ਕੀਤਾ ਵੀ ਛੇਤੀ ਆਪਾਂ ਨੂੰ ਟੀਮ ਨੂੰ ਆਉਣਾ ਚਾਹੀਦਾ। ਅੱਜ ਉਹ ਇਸ ਲਿਆਉਣ 'ਚ ਕਾਮਯਾਬ ਹੋਏ। ਮੈਂ ਤਾਂ ਉਹਨਾਂ ਨੂੰ ਇਹੀ ਇੱਥੋਂ ਤੱਕ ਧੰਨਵਾਦ ਕਰੂੰਗਾ, ਜੇ ਕਿਤੇ 5-7 ਦਿਨ ਜਿਹੜਾ ਪਹਿਲਾਂ ਮੀਟਿੰਗਾਂ ਕਰਦੇ, ਉਹਨਾਂ ਨੂੰ ਪਹਿਲਾਂ ਡੱਲੇਵਾਲ ਸਾਹਿਬ ਕੋਲੇ ਲੈ ਕੇ ਆਉਂਦੇ ਤਾਂ ਉਹਨਾਂ ਨੂੰ ਸਿਹਤ ਦੇਖ ਕੇ ਹੋ ਸਕਦਾ ਇਦੋਂ ਵੀ 5-7 ਦਿਨ ਪਹਿਲਾਂ ਨਿਬੜ ਜਾਂਦਾ। ਇਸ ਕਰਕੇ ਜਿਹੜੇ ਉਹ ਅੱਜ ਇੱਥੇ ਆਏ ਆ। ਹਾਂ, ਪੂਰੀ ਟੀਮ ਦਾ, ਕੇਂਦਰ ਦਾ, ਸਾਰਿਆਂ ਦਾ। ਇਸ ਵਕਤ ਆਪਾਂ ਖਨੌਰੀ ਮੋਰਚੇ 'ਚ ਖੜ੍ਹੇ ਹਾਂ। ਖਨੌਰੀ ਮੋਰਚੇ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ 54ਵਾਂ ਦਿਨ ਹੋ ਗਏ ਮਰਨ ਵਰਤ 'ਤੇ ਬੈਠੇ ਨੂੰ, ਉਸ ਦੀ ਜਿਹੜੀ 2 ਦਿਨਾਂ ਦੀ ਜਿਹੜੀ ਪੋਜੀਸ਼ਨ ਹੈ, ਸਿਹਤ ਵਿਗੜਨੀ ਸ਼ੁਰੂ ਹੋਈ ਹੈ। ਜਿਹੜੇ ਖਾਸ ਕਰਕੇ ਸਾਡੇ ਅਧਿਕਾਰੀ ਆਏ ਆ ਕੇਂਦਰ ਵੱਲੋਂ, ਅੱਜ ਟੀਮ ਵੀ ਆਈ, ਉਹਨੂੰ ਲਿਆਉਣ ਵਾਸਤੇ ਖਾਸ ਕਰਕੇ ਸਾਡੀ ਏਬੀ ਦੀ ਟੀਮ ਹੈ ਜਿਹੜੀ ਆਈ ਵੀ ਉਹ ਟੀਮ ਆਈ, ਉਹਦੇ ਵਿੱਚ ਜਿਹੜੇ ਆਪਣੇ ਪੂਰੇ ਪੰਜਾਬ ਦੇਖ ਰਹੇ, ਹਰਿਆਣਾ, ਹਿਮਾਚਲ, ਸਾਰਾ ਜਿਹੜਾ ਕੇਂਦਰ ਨਾਲ ਸੰਬੰਧਿਤ ਸਟੇਟਾਂ ਦੇਖ ਰਹੇ ਆ, ਉਹਨਾਂ ਨੇ ਜਿਹੜਾ ਇਹਦੇ ਵਿੱਚ ਰੋਲ ਨਿਭਾਇਆ। ਜਦੋਂ ਕੱਲ੍ਹ ਡੱਲੇਵਾਲ ਸਾਹਿਬ ਦੀ ਉਹਨਾਂ ਨੇ ਸਿਹਤ ਦੇਖੀ, ਉਹਨਾਂ ਨੂੰ ਲੱਗਿਆ ਕਿ ਸਾਨੂੰ 2-4 ਦਿਨ ਪਹਿਲਾਂ ਆਉਣਾ ਚਾਹੀਦਾ ਸੀਗਾ, ਪਰ ਉਹਨਾਂ ਨੇ ਬਾਹਰ ਜਾ ਕੇ ਜਦੋਂ ਫੋਨ ਕੀਤਾ, ਉਹਨਾਂ ਨੂੰ ਫੋਨ ਇਹੀ ਕੀਤਾ ਵੀ ਛੇਤੀ ਆਪਾਂ ਨੂੰ ਟੀਮ ਨੂੰ ਆਉਣਾ ਚਾਹੀਦਾ। ਅੱਜ ਉਹ ਇਸ ਲਿਆਉਣ 'ਚ ਕਾਮਯਾਬ ਹੋਏ। ਮੈਂ ਤਾਂ ਉਹਨਾਂ ਨੂੰ ਇਹੀ ਇੱਥੋਂ ਤੱਕ ਧੰਨਵਾਦ ਕਰੂੰਗਾ, ਜੇ ਕਿਤੇ 5-7 ਦਿਨ ਜਿਹੜਾ ਪਹਿਲਾਂ ਮੀਟਿੰਗਾਂ ਕਰਦੇ, ਉਹਨਾਂ ਨੂੰ ਪਹਿਲਾਂ ਡੱਲੇਵਾਲ ਸਾਹਿਬ ਕੋਲੇ ਲੈ ਕੇ ਆਉਂਦੇ ਤਾਂ ਉਹਨਾਂ ਨੂੰ ਸਿਹਤ ਦੇਖ ਕੇ ਹੋ ਸਕਦਾ ਇਦੋਂ ਵੀ 5-7 ਦਿਨ ਪਹਿਲਾਂ ਨਿਬੜ ਜਾਂਦਾ। ਇਸ ਕਰਕੇ ਜਿਹੜੇ ਉਹ ਅੱਜ ਇੱਥੇ ਆਏ ਆ। ਹਾਂ, ਪੂਰੀ ਟੀਮ ਦਾ, ਕੇਂਦਰ ਦਾ, ਸਾਰਿਆਂ ਦਾ।